ਹੈਲੋ ਬੱਚੋ, ਅੱਜ ਅਸੀਂ ਇੱਕ ਨਵਾਂ ਲੇਖ ਕਰਾਂਗੇ, ਬਾਲ ਦਿਵਸ ਤੇ ਲੇਖ। ਇਹਨੂੰ ਚਿਲਡਰਨ ਡੇ ਕਹਿੰਦੇ ਆ ਨਾ। ਤੁਸੀਂ ਸੁਣਿਆ, ਕਦੇ ਮਨਾਇਆ ਹੋਣਾ ਸਕੂਲਾਂ ਦੇ ਵਿੱਚ, ਹਨਾ? ਤੇ ਇਹ ਬੜੇ ਧੂਮ ਧਾਮ ਨਾਲ ਮਨਾਉਂਦੇ ਆ ਅਸੀਂ, ਹਨਾ? ਤੇ ਚਲੋ ਅੱਜ ਅਸੀਂ ਬਾਲ ਦਿਵਸ ਤੇ ਲੇਖ ਕਰਦੇ ਹਾਂ। ਤੇ ਪਹਿਲਾਂ ਤੁਸੀਂ ਕੀ ਕਰਨਾ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਵੀ ਕਰਨਾ ਆਪਣੇ ਦੋਸਤਾਂ ਨੂੰ। ਤੁਹਾਨੂੰ ਪਸੰਦ ਜ਼ਰੂਰ ਆਵੇਗਾ ਲੇਖ ਇਹ, ਠੀਕ ਹੈ? ਤਾਂ ਚਲੋ ਸਟਾਰਟ ਕਰਦੇ ਹਾਂ। ਕਹਿੰਦੇ ਭਾਰਤ ਵਿੱਚ ਬਾਲ ਦਿਵਸ ਚੌਦਾਂ ਨਵੰਬਰ ਨੂੰ ਮਨਾਇਆ, ਕਿਦੋਂ ਜਾਂਦਾ? ਚੌਦਾਂ ਨਵੰਬਰ ਨੂੰ ਮਨਾਇਆ ਜਾਂਦਾ ਹੈ। ਹਰ ਸਾਲ ਚੌਦਾਂ ਨਵੰਬਰ ਨੂੰ ਅਸੀਂ ਜਵਾਹਰ ਲਾਲ ਨਹਿਰੂ ਜੀ ਦੇ ਜਨਮ ਦਿਨ ਦਾ ਜਸ਼ਨ ਮਨਾਉਂਦੇ ਹਾਂ। ਉਹ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਸਨ ਅਤੇ ਉਹਨਾਂ ਨੇ ਸਭ ਤੋਂ ਲੰਮੇ ਸਮੇਂ ਤੱਕ ਬਤੌਰ ਪ੍ਰਧਾਨ ਮੰਤਰੀ ਭਾਰਤ ਦੀ ਸੇਵਾ ਨਿਭਾਈ। ਪੰਡਤ ਨਹਿਰੂ ਜੀ ਬੱਚਿਆਂ ਨਾਲ ਬਹੁਤ ਪਿਆਰ ਕਰਦੇ ਸਨ, ਇਸ ਲਈ ਉਹਨਾਂ ਦੇ ਜਨਮ ਦਿਨ ਨੂੰ ਬਾਲ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਜਵਾਹਰ ਲਾਲ ਨਹਿਰੂ ਨੂੰ ਬੱਚੇ ਪਿਆਰ ਨਾਲ ਚਾਚਾ ਨਹਿਰੂ ਆਖਦੇ ਸਨ, ਠੀਕ ਹੈ? ਬਹੁਤ ਪਿਆਰ ਕਰਦੇ ਸੀ ਜਵਾਹਰ ਲਾਲ ਨਹਿਰੂ ਬੱਚੇ। ਅੱਗੇ ਹੈ, ਬਾਲ ਦਿਵਸ ਸਕੂਲਾਂ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਸਕੂਲਾਂ ਵਿੱਚ ਬਹੁਤ ਸਾਰੇ ਮੁਕਾਬਲੇ ਕਰਵਾਏ ਜਾਂਦੇ ਹਨ, ਜਿਵੇਂ ਚਿੱਤਰਕਲਾ, ਭਾਸ਼ਣ, ਗੀਤ, ਸੰਗੀਤ, ਫੈਂਸੀ ਡਰੈਸ ਮੁਕਾਬਲੇ ਆਦਿ, ਠੀਕ ਹੈ? ਇਹਨਾਂ ਮੁਕਾਬਲਿਆਂ ਵਿੱਚ ਜਿੱਤਣ ਵਾਲੇ ਵਿਦਿਆਰਥੀਆਂ ਨੂੰ ਇਨਾਮ ਦਿੱਤੇ ਜਾਂਦੇ ਹਨ। ਇਸ ਤੋਂ ਬਾਅਦ ਬੱਚਿਆਂ ਨੂੰ ਮਠਿਆਈਆਂ ਵੰਡੀਆਂ ਜਾਂਦੀਆਂ ਹਨ। ਕੁਝ ਸੰਸਥਾਵਾਂ ਮੁਫਤ ਕਿਤਾਬਾਂ, ਵਰਦੀਆਂ ਅਤੇ ਭੋਜਨ ਆਦਿ ਵੀ ਦਿੰਦੀਆਂ ਹਨ, ਠੀਕ ਹੈ?
ਟੀਵੀ ਅਤੇ ਰੇਡੀਓ 'ਤੇ ਬਾਲ ਦਿਵਸ ਨਾਲ ਸੰਬੰਧਿਤ ਪ੍ਰੋਗਰਾਮ ਵੀ ਪ੍ਰਸਾਰਿਤ ਕੀਤੇ ਜਾਂਦੇ ਹਨ। ਠੀਕ ਹੈ। ਬੱਚਿਆਂ ਦੀ ਭਲਾਈ ਲਈ ਸਰਕਾਰ ਦੁਆਰਾ ਹਰ ਸਾਲ ਨਵੇਂ ਨਿਯਮ ਅਤੇ ਕਾਨੂੰਨ ਬਣਾਏ ਜਾਂਦੇ ਹਨ। ਠੀਕ ਹੈ। ਇਸ ਪ੍ਰਕਾਰ ਬਾਲ ਦਿਵਸ ਮੌਕੇ ਪੰਡਤ ਨਹਿਰੂ ਨੂੰ ਸ਼ਰਧਾਂਜਲੀ ਦੇਣ ਦੇ ਨਾਲ ਨਾਲ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ। ਇਹ ਹੋ ਗਿਆ ਤੁਹਾਡਾ ਬਾਲ ਦਿਵਸ ਤੇ। ਠੀਕ ਹੈ। ਤੁਸੀਂ ਮਨਾਉਂਦੇ ਹੋਣੇ ਨਾ ਸਕੂਲਾਂ ਦੇ ਵਿੱਚ। ਕਈ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਕੀ ਦਿੱਤਾ ਜਾਂਦਾ ਆ? ਚਾਕਲੇਟਾਂ ਵੀ ਦਿੱਤੀਆਂ ਜਾਂਦੀਆਂ ਆ। ਕਈ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਚਾਕਲੇਟਾਂ, ਕਈ ਬੱਚੇ ਉਸ ਦਿਨ ਬੜਾ ਇੰਜੋਏ ਕਰਦੇ ਆ, ਬੜੇ ਖੁਸ਼ੀ ਨਾਲ ਜਾਂਦੇ ਆ। ਠੀਕ ਹੈ। ਅਤੇ ਆਪਣੇ ਆਪਣੇ ਸਕੂਲ ਦੇ ਹਿਸਾਬ ਨਾਲ ਮਨਾਉਂਦੇ ਆ। ਸਰਕਾਰ ਵੀ ਬਹੁਤ ਕੁਛ ਕਰਦੀ ਹੈ ਇਹਨਾਂ ਵਾਸਤੇ, ਹੈ ਨਾ, ਬੱਚਿਆਂ ਵਾਸਤੇ। ਠੀਕ ਹੈ। ਇਹ ਤੁਹਾਡਾ ਹੋ ਗਿਆ ਬਾਲ ਦਿਵਸ 'ਤੇ। ਤੇ ਨੈਕਸਟ ਅਸੀਂ ਕੋਈ ਹੋਰ ਲੇਖ ਜਾਂ ਕੋਈ ਹੋਰ ਤੁਹਾਡੇ ਲਈ ਸਿਲੇਬਸ ਦੇ ਮੁਤਾਬਿਕ ਕਰਾਂਗੇ। Okay, bye.